ਇਹ ਜਿਹੜੇ ਕਿਸਾਨ ਵੀਰ ਬੈਠੇ ਆ, ਇਹ ਸਾਡੇ ਚੋਂ ਹੈ, ਸਾਡਾ ਪਰਿਵਾਰ ਹੈ, ਪਰ ਇਹ ਕਿਸਾਨ ਮਜ਼ਦੂਰ ਏਕਤਾ ਦੀ ਗੱਲ ਕਰਦੇ ਆ, ਪਰ ਮਜ਼ਦੂਰਾਂ ਦੀ ਗੱਲ ਨਾਰੇ 'ਚ ਹੀ ਕਰਦੇ, ਪ੍ਰੈਕਟੀਕਲ ਕੁਝ ਨਹੀਂ ਕਰਦੇ। ਜਿਹੜੇ ਇੱਥੇ ਬੈਠੇ ਆ ਮੇਰੇ ਵੀਰ, ਇਹਨਾਂ ਨੂੰ ਪੁੱਛੋ ਤਾਂ ਤੁਹਾਡੇ ਨਾਲ ਮਜ਼ਦੂਰ ਕਿੰਨੇ ਕੁ ਹੈ? ਕਹਿੰਦੇ ਆਰ ਐਸ ਐਸ ਦੀ ਗੱਲ ਹੈ। ਕੱਲਾ ਕਿਸਾਨ ਪੰਜਾਬ ਦਾ ਨਹੀਂ, ਪੂਰੇ ਹਿੰਦੁਸਤਾਨ ਦਾ। ਇਹ ਮੋਦੀ ਸਾਹਿਬ ਹੈ ਜਿਹੜਾ ਇੱਕ ਇੱਕ ਬੰਦੇ ਦੇ ਖਾਤੇ 'ਚ ਦੋ ਦੋ ਹਜ਼ਾਰ ਰੁਪਏ ਆਏ ਮਹੀਨੇ ਕਿਸਾਨਾਂ ਦੇ ਖਾਤੇ 'ਚ ਪਾ ਰਿਹਾ। ਭਾਈ, ਜੇ ਤੁਹਾਨੂੰ ਇੰਨਾ ਹੀ ਮਾੜਾ ਲੱਗਦਾ, ਫਿਰ ਆਪਣਾ ਦੋ ਦੋ ਹਜ਼ਾਰ ਰੁਪਏ ਵਾਪਸ ਮੋੜੋ। ਕਿਉਂ ਲੈ ਰਹੇ ਮੋਦੀ ਸਾਹਿਬ ਦੇ ਪੈਸੇ? ਆਟਾ ਦਾਲ ਸਕੀਮ ਕਿਉਂ ਲੈ ਰਹੇ ਹੋ? ਮਨਰੇਗਾ ਕਿਉਂ ਲੈ ਰਹੇ ਹੋ? ਕੱਚੇ ਮਕਾਨ ਕਿਉਂ ਬਣਾ ਰਹੇ ਹੋ? ਇਹ ਮੋਦੀ ਸਾਹਿਬ ਦੇ ਚਾਰੇ ਪੈਸੇ ਹੈ। ਤੁਸੀਂ ਜਦੋਂ ਹਾਥੀ ਦੇ ਖਾਣ ਦੇ ਦੰਦ ਹੋਰ ਤੇ ਦਿਖਾਣ ਦੇ ਹੋਰ, ਇਸ ਤਰ੍ਹਾਂ ਦੀ ਗੱਲਾਂ ਬੰਦ ਕਰੋ। ਪੰਜਾਬ ਦੀ ਇੱਕ ਗੱਲ ਕਰੋ। ਆ ਜਿਹੜਾ ਪੰਜਾਬ ਅੱਜ ਲੁੱਟਿਆ ਜਾ ਰਿਹਾ, ਕੁੱਟਿਆ ਜਾ ਰਿਹਾ, ਅੱਜ ਜਵਾਨੀ ਤੋਂ ਖਤਮ ਹੋ ਰਿਹਾ। ਜਿਹੜੀ ਆਪ ਆਦਮੀ ਦੀ ਸਰਕਾਰ ਹੈ ਨਾ, ਇਹ ਸਾਰੇ ਜਿਹੜੇ ਬਾਹਰ ਦੀ ਸਟੇਟਾਂ ਦੇ ਬੰਦੇ ਆ, ਇਹ ਉਹਨੂੰ ਲੁਟਾ ਰਹੀ ਹੈ ਮਾਲ, ਉਹਦੇ ਬਾਰੇ ਗੱਲ ਨਹੀਂ ਕਰਦੇ। ਇਹ ਹੋਰ ਹੀ ਗੱਲਾਂ ਪਾਸੇ ਤੁਰੇ ਵੇ।